ਅੱਜ ਸਵੇਰ ਤੋਂ ਹੀ ਟੋਹਾਣਾ, ਰਤੀਆ, ਸਰਦੂਲਗੜ੍ਹ ਏਰੀਏ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਫਿਲਹਾਲ ਮੈਂ ਖੜ੍ਹਾ ਸਰਦੂਲਗੜ੍ਹ ਏਰੀਏ ਦੇ ਵਿੱਚ, ਮੇਰਾ ਪਿੰਡ ਹੀਰਕੇ ਸਰਦੂਲਗੜ੍ਹ ਅਤੇ ਰਤੀਆ ਦੇ ਵਿਚਕਾਰ। ਅੱਜ ਤਰੀਕ 4 ਸਤੰਬਰ 2025 ਤੇ ਜਿਵੇਂ ਕਿ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਪਾਣੀ ਜਿਹੜਾ ਇਦੂੰ ਪਹਿਲਾਂ ਹਫ਼ਤਾ ਪਾਣੀ ਜਿੱਥੇ ਲੈਵਲ ਤੱਕ ਗਿਆ ਸੀਗਾ, ਉਸ ਲੈਵਲ ਤੱਕ ਜਾਏਗਾ ਤੇ ਪਾਣੀ ਉਸ ਲੈਵਲ ਤੱਕ ਪਹੁੰਚ ਚੁੱਕਿਆ ਹੈ। ਪੂਰੇ 12 ਘੰਟਿਆਂ ਦੇ ਵਿੱਚ ਅੱਧਾ ਫੁੱਟ ਦੇ ਕਰੀਬ ਪਾਣੀ ਵਧਿਆ ਹੈ। ਫਿਲਹਾਲ ਪਾਣੀ ਵਧਣ ਦੀ ਕੋਈ ਜ਼ਿਆਦਾ ਸਪੀਡ ਨਹੀਂ ਹੈ, ਨਾਰਮਲ ਸਪੀਡ ਤੇ ਚੱਲ ਰਿਹਾ ਹੈ। ਜੇ ਆਪਾਂ ਪਿੱਛੇ ਤੱਕ ਗੱਲ ਕਰੀਏ, ਪਿੱਛੇ 100 ਕਿਲੋਮੀਟਰ ਦੇ ਏਰੀਏ ਮੂਨਕ ਤੱਕ ਪਿਛਲੇ 4-5 ਦਿਨਾਂ ਤੋਂ ਪਾਣੀ ਇੱਕ ਹੀ ਜਗ੍ਹਾ ਤੇ ਚੱਲ ਰਿਹਾ ਹੈ, ਕੋਈ ਪਾਣੀ ਦਾ ਲੈਵਲ ਜ਼ਿਆਦਾ ਨਹੀਂ ਵਧ ਰਿਹਾ। ਜਦੋਂ ਪਿੱਛੇ ਤੱਕ ਇਹੀ ਲੈਵਲ ਹੈ ਤਾਂ ਉਮੀਦ ਹੈ ਵੀ ਆਪਣੇ 4-5 ਦਿਨ ਇਹੀ ਲੈਵਲ ਤੱਕ ਪਾਣੀ ਚੱਲੇਗਾ। ਕੋਈ ਹਜੇ ਫਿਲਹਾਲ ਜ਼ਿਆਦਾ ਖਤਰਾ ਨਹੀਂ ਹੈ। ਜੇ ਬਾਰਿਸ਼ ਕੋਈ ਲਗਾਤਾਰ 48 ਘੰਟੇ ਚੱਲਦੀ ਹੈ, ਫੇਰ ਕਿਤੇ ਨਾ ਕਿਤੇ ਖਤਰਾ ਬਣ ਸਕਦਾ ਹੈ, ਪਰ ਫਿਲਹਾਲ ਜੇ ਬਾਰਿਸ਼ ਬੰਦ ਹੋ ਜਾਂਦੀ ਹੈ ਤਾਂ ਉਮੀਦ ਹੈ ਕੋਈ ਪਾਣੀ ਦਾ ਲੈਵਲ ਹੋਰ ਜ਼ਿਆਦਾ ਨਹੀਂ ਵਧੇਗਾ। ਕੱਲ੍ਹ ਦੁਪਹਿਰ ਤੋਂ ਚੰਡੀਗੜ੍ਹ ਏਰੀਏ ਦੇ ਵਿੱਚ ਵੀ ਇੱਕ ਵਾਰ ਬਾਰਿਸ਼ ਬੰਦ ਹੋਈ ਹੈ ਤੇ ਬਾਰਿਸ਼ ਰੁਕ-ਰੁਕ ਕੇ ਹੋ ਰਹੀ ਹੈ, ਜਿਸ ਕਰਕੇ ਘੱਗਰ ਦਾ ਕੁਛ ਖਤਰਾ ਟਲਿਆ ਹੋਇਆ ਹੈ। ਜੇ ਲਗਾਤਾਰ ਸਾਰੇ ਏਰੀਏ ਦੇ ਵਿੱਚ ਇਕੱਠੀ ਬਾਰਿਸ਼ ਹੁੰਦੀ ਹੈ ਤਾਂ ਖਤਰਾ ਵੱਧ ਸਕਦਾ ਹੈ। ਜੇ ਆਪਾਂ ਸਰਹਿੰਦ ਤੇ ਬਰੇਟਾ ਡਰੇਨ ਦੀ ਗੱਲ ਕਰੀਏ, ਉਸ ਦੇ ਵਿੱਚ ਵੀ ਫਿਲਹਾਲ ਪਾਣੀ ਘੱਟ ਹੈ, ਪਰ ਅੱਜ ਕੁਛ ਆਪਣੇ ਏਰੀਏ ਦੇ ਵਿੱਚ ਬਾਰਿਸ਼ ਸ਼ੁਰੂ ਹੋ ਗਈ। ਤੇ ਇੱਕ ਇਹਦੇ ਨਾਲ ਮੈਂ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ, ਜਿਵੇਂ ਕਿ ਹੁਣ ਬਾਰਿਸ਼ ਸ਼ੁਰੂ ਹੋ ਗਈ, ਜੇ ਖਾਸ ਕਰਕੇ ਜਿਨ੍ਹਾਂ ਦੀਆਂ ਜ਼ਮੀਨਾਂ ਘੱਗਰ ਤੋਂ ਥੋੜ੍ਹੀਆਂ ਦੂਰ ਨੇ, ਉੱਚੀਆਂ ਜ਼ਮੀਨਾਂ ਨੇ, ਉਹ ਬਾਰਿਸ਼ ਵਾਲੇ ਦਿਨਾਂ ਦੇ ਵਿੱਚ ਆਪਣੀਆਂ ਜ਼ਮੀਨਾਂ ਵਿੱਚ ਘੱਟ ਚੱਕਰ ਮਾਰਦੇ ਨੇ, ਸੋਚਦੇ ਨੇ ਵੀ ਬਾਰਿਸ਼ ਤੋਂ ਬਾਅਦ ਹੀ ਜਾਵਾਂਗੇ। ਉੱਥੋਂ ਪਾਣੀ ਟੁੱਟਣਾ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਆਉਂਦਾ ਆਉਂਦਾ ਨਾਲ ਘੱਗਰ ਦੀਆਂ ਲੱਗਦੀਆਂ ਜਿਹੜੀਆਂ ਨੀਵੀਆਂ ਜ਼ਮੀਨਾਂ, ਉਹਨਾਂ ਤੱਕ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਤੇ ਮਜਬੂਰਨ ਉਹਨਾਂ ਨੂੰ ਆਪਣੀਆਂ ਪਾਈਪਾਂ ਖੋਲ੍ਹਣੀਆਂ ਪੈਂਦੀਆਂ ਤੇ ਸਾਰਾ ਪਾਣੀ ਫਿਰ ਉਹ ਘੱਗਰ ਦੇ ਵਿੱਚ ਹੀ ਜਾਂਦਾ, ਕਿਉਂਕਿ ਘੱਗਰ ਪਹਿਲਾਂ ਹੀ ਬਹੁਤ ਫੁੱਲ ਚੱਲ ਰਹੀ ਹੈ ਤੇ ਤੁਹਾਨੂੰ ਜਿਵੇਂ ਪਤਾ ਬੂੰਦ ਬੂੰਦ ਨਾਲ ਸਾਗਰ ਭਰਦਾ, ਥੋੜ੍ਹੇ ਥੋੜ੍ਹੇ ਨਾਲ ਹੀ ਪਾਣੀ ਘੱਗਰ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਣਾ ਹੈ। ਫਿਲਹਾਲ ਜਿੰਨੀ ਕੁ ਬਾਰਿਸ਼ ਹੈ, ਇੰਨਾ ਪਾਣੀ ਆਪਣੇ ਜ਼ਮੀਨਾਂ ਦੇ ਵਿੱਚ ਰੁਕ ਸਕਦਾ ਹੈ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਆਪਣੀਆਂ ਜ਼ਮੀਨਾਂ ਦੇ ਆ ਕੇ ਵੱਟਾਂ ਚੈੱਕ ਕਰਨ, ਕੋਈ ਜੇ ਵੱਟਾਂ ਟੁੱਟ ਰਹੀਆਂ ਨੇ ਤੇ ਆਪਣਾ ਓਨਾ ਪਾਣੀ ਰੋਕਣ, ਨਹੀਂ ਤਾਂ ਘੱਗਰ ਦੇ ਨਾਲ ਲੱਗਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਖਤਰਾ ਹੋ ਜਾਂਦਾ। ਜੇ ਉਹ ਪਾਈਪਾਂ ਨਹੀਂ ਖੋਲ੍ਹਦੇ ਤਾਂ ਉਹਦੇ ਨਾਲ ਜਿਹੜੇ ਬੰਨ੍ਹ ਬਣੇ ਹੋਏ ਨੇ, ਉਹ ਬੰਨ੍ਹਾਂ ਨੂੰ ਟੁੱਟਣ ਦਾ ਖਤਰਾ ਹੋ ਜਾਂਦਾ ਤੇ ਇੱਕਦਮ ਘੱਗਰ ਦੇ ਵਿੱਚ ਪਾਣੀ ਜਾਂਦਾ। ਘੱਗਰ ਪਹਿਲਾਂ ਹੀ ਕਿਨਾਰਿਆਂ ਤੇ ਚੱਲ ਰਹੀ ਹੈ ਤੇ ਉਮੀਦ ਹੈ ਵੀ ਜੇ ਬਾਰਿਸ਼ ਇਹ ਬੰਦ ਰਹਿੰਦੀ ਹੈ ਤਾਂ ਇਹੀ ਲੈਵਲ ਮੇਨਟੇਨ ਰਹੇਗਾ, ਕਿਉਂਕਿ ਪਾਣੀ ਨੂੰ ਹੋਰ ਹਾਈਟ ਲੈਣ ਲਈ ਬਹੁਤ ਜ਼ਿਆਦਾ ਪ੍ਰੈਸ਼ਰ ਦੀ ਲੋੜ ਹੁੰਦੀ ਹੈ ਕਿ ਇੰਨਾ ਪ੍ਰੈਸ਼ਰ ਘੱਗਰ ਦੇ ਵਿੱਚ ਫਿਲਹਾਲ ਨਹੀਂ ਹੈ। ਕੋਈ ਹਜੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਬਾਕੀ ਆਪਾਂ 100% ਗੈਸ ਨਹੀਂ ਲਾ ਸਕਦੇ, ਕਿਉਂਕਿ ਕੁਦਰਤ ਦਾ ਕੁਝ ਵੀ ਪਤਾ ਨਹੀਂਗਾ। ਰਾਤ ਤੱਕ ਮੌਸਮ ਸਾਫ਼ ਲੱਗ ਰਿਹਾ ਸੀਗਾ ਤੇ ਸਵੇਰ ਆਪਣੇ ਪੂਰੇ ਸਰਦੂਲਗੜ੍ਹ ਏਰੀਏ ਦੇ ਵਿੱਚ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਚਲੋ, ਬਾਰਿਸ਼ ਸਵੇਰ ਅੱਧਾ ਘੰਟਾ ਬਹੁਤ ਤੇਜ਼ ਹੋਈ, ਹੁਣ ਸਲੋ ਬਾਰਿਸ਼ ਹੋ ਰਹੀ ਹੈ ਤੇ ਲੈਵਲ ਪਹਿਲਾਂ ਵਾਲਾ ਇੱਕ ਵਾਰੀ ਉਸ ਲੈਵਲ ਤੱਕ ਪਹੁੰਚ।